ਫਤਿਹਗੜ ਚੂੜੀਆਂ ਦੇ ਸਰਕਾਰੀ Senior Secondary Boys and Girls School 'ਚ ਧੂਮਧਾਮ ਨਾਲ ਮਨਾਇਆ ਗਿਆ ਟੀਚਰ ਡੇ। ਸਕੂਲੀ ਬੱਚਿਆਂ ਨੇ ਅਧਿਆਪਕਾਂ ਦਾ ਕੀਤਾ ਸਨਮਾਨ। ਟੀਚਰਾਂ ਅਤੇ ਬੱਚਿਆਂ ਨੇ ਰਲ ਮਨਾਈ ਖੁਸ਼ੀ। ਟੀਚਰਾਂ ਵੱਲੋਂ ਬੱਚਿਆਂ ਨੂੰ ਅਧਿਆਪਕ ਦਿਵਸ ਦੀ ਦੱਸੀ ਗਈ ਮਹੱਤਤਾ। ਫਤਿਹਗੜ ਚੂੜੀਆਂ ਦੇ Boys and Girls ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਅਧਿਆਪਕਾਂ ਅਤੇ ਬੱਚਿਆਂ ਨੇ ਰਲ ਕੇ ਧੂਮਧਾਮ ਨਾਲ ਮਨਾਇਆ ਟੀਚਰ ਡੇ। ਇਸ ਮੌਕੇ ਦੋਨਾਂ ਸਕੂਲਾਂ ਦੇ ਹੀ ਅਧਿਆਪਕਾਂ ਅਤੇ ਬੱਚਿਆਂ ਵੱਲੋਂ ਇੱਕ ਦੂਜੇ ਨੂੰ ਟੀਚਰਸ ਡੇ ਤੇ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਅਧਿਆਪਕਾਂ ਦਾ ਵਿਸ਼ੇਸ਼ ਤੌਰ ਤੇ ਟੀਚਰ ਡੇ ਨੂੰ ਮੁੱਖ ਰੱਖਦਿਆਂ ਉਹਨਾਂ ਦਾ ਸਨਮਾਨ ਕੀਤਾ ਗਿਆ ਅਤੇ ਅਧਿਆਪਕਾਂ ਵੱਲੋਂ ਵੀ ਬੱਚਿਆਂ ਨੂੰ ਟੀਚਰਸ ਡੇ ਦੀ ਮਹੱਤਤਾ ਦੱਸੀ ਗਈ। ਇਸ ਮੌਕੇ ਕਰਵਾਏ ਗਏ ਸਨਮਾਨ ਸਮਾਰੋਹ ਵਿੱਚ ਰੰਗਾਰੰਗ ਬੱਚਿਆਂ ਵੱਲੋਂ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਤੇ ਵੱਖ-ਵੱਖ ਆਈਟਮਾਂ ਵਿੱਚ ਅਧਿਆਪਕਾਂ ਅਤੇ ਬੱਚਿਆਂ ਨੇ ਰਲ ਕੇ ਮਨੋਰੰਜਨ ਕੀਤਾ ਅਤੇ ਗਿੱਧਾ ਅਤੇ ਭੰਗੜੇ ਵੀ ਪਾਏ ਗਏ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਨੇ ਅੱਜ ਸਭ ਨੂੰ ਟੀਚਰ ਡੇ ਤੇ, ਅਧਿਆਪਕ ਦਿਵਸ ਉੱਤੇ ਬਹੁਤ ਬਹੁਤ ਮੁਬਾਰਕਾਂ।
ਮੇਰੇ ਵੱਲੋਂ ਹਾਰਦਿਕ ਵਧਾਈ ਹੋਵੇ। ਤੁਸੀਂ ਆਪਣਾ ਨਵਾਂ ਅਗਲੇ ਸਾਲ ਫਿਰ ਆਉਣਾ ਦਿਨ, ਉਸ ਦਿਨ ਤੱਕ ਹੋਰ ਤਰੱਕੀਆਂ ਮਾਣੋ ਤੇ ਇਹੋ ਜਿਹੀਆਂ ਤਕਨੀਕਾਂ ਇਜਾਦ ਕਰੋ ਕਿ ਇਹ ਬੱਚੇ ਸਾਡੇ ਪੜ੍ਹ ਕੇ ਹੋਰ ਜ਼ਿਆਦਾ ਖੁਸ਼ ਰਹਿਣ ਤੇ ਸਿੱਖ ਸਕਣ।
ਇੱਕ ਬਹੁਤ ਵੱਡਾ ਇਤਿਹਾਸ ਦੇ ਵਿੱਚ ਯੋਧਾ ਹੋਇਆ ਹੈ ਸਿਕੰਦਰ। ਉਸ ਦਾ ਗੁਰੂ ਸੀ, ਉਸ ਦਾ ਟੀਚਰ ਸੀ ਅਰਸਤੂ। ਔਰ
जिस दीवाने की जहाँ और सुहानी देखी।
तूने क्या किया? सारी दुनिया।
ਅੱਜ ਅਧਿਆਪਕ ਦਿਵਸ ਤੇ ਆਪਾਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਸ ਫਤਿਹਗੜ ਚੂੜੀਆਂ ਵਿਖੇ, ਜਿੱਥੇ ਕਿ ਬੱਚਿਆਂ ਅਤੇ ਟੀਚਰਸ ਨੇ ਰਲ ਕੇ Teacher's Day ਧੂਮਧਾਮ ਨਾਲ ਮਨਾਇਆ ਗਿਆ ਅਤੇ ਬੱਚਿਆਂ ਵੱਲੋਂ ਵੱਖ-ਵੱਖ ਇੱਥੇ ਰੋਲ ਵੀ ਪਲੇ ਕੀਤੇ ਨੇ। ਕਿਸ ਤਰ੍ਹਾਂ ਦਾ ਸਕੂਲ 'ਚ ਪੜ੍ਹਾਈ ਹੁੰਦੀ ਹੈ, ਕਿਸ ਤਰ੍ਹਾਂ ਦੇ ਟੀਚਰਸ ਪੜ੍ਹਾਉਂਦੇ ਨੇ, ਵੱਖ-ਵੱਖ ਬੱਚਿਆਂ ਨੇ ਆਪਣੇ ਆਪਣੇ ਲਹਿਜੇ ਨਾਲ ਰੋਲ ਅਦਾ ਕੀਤੇ ਨੇ। ਸਾਡੇ ਨਾਲ ਨੇ ਟੀਚਰਸ ਵੀ ਨੇ, ਪ੍ਰਿੰਸੀਪਲ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ Teacher's Day ਤੇ ਉਹ ਕੀ ਕਹਿਣਾ ਚਾਹੁੰਦੇ। ਤੇ ਕੀ ਨਾਂ ਤੁਹਾਡਾ?
ਰਜਿੰਦਰ ਕੌਰ ਸਰ।
ਇਹ ਕਿਹੜੀ ਕਲਾਸ ਤੁਹਾਡੀ?
Plus 1 A medical.
Medical. ਤੇ ਤੁਸੀਂ ਅੱਜ ਕਿਹਦਾ ਰੋਲ ਪਲੇ ਕੀਤਾ?
ਸਰ, ਅੱਜ ਮੈਂ ਮਿਸਿਸ ਅਨੀਤਾ ਅਰੋੜਾ ਜੀ ਦਾ, ਪ੍ਰਿੰਸੀਪਲ ਜੀ ਦਾ ਰੋਲ ਪਲੇ ਕੀਤਾ ਆ। ਬਹੁਤ ਵਧੀਆ ਲੱਗ ਰਿਹਾ, ਜਿੱਦਾਂ ਉਹ ਐਕਟੀਵਿਟੀਜ਼ ਕਰਦੇ ਆ ਉੱਦਾਂ ਹੀ ਕਰਨੇ ਆ ਤੇ ਜਿੱਦਾਂ ਹੀ ਉਹ ਰਾਊਂਡ ਤੇ ਜਾਂਦੇ ਉੱਦਾਂ ਵੀ ਜਾਂਦੇ ਆ।
ਬੱਚੇ, ਤੁਹਾਡਾ ਕੀ ਨਾਂ?
ਪਾਇਲਦੀਪ ਕੌਰ।
ਪਾਇਲ ਜੀ, ਤੁਸੀਂ ਕਿਹੜਾ ਰੋਲ ਅਦਾ ਕਰ ਰਹੇ ਹੋ?
ਮਿਸ ਪੂਨਮ ਮੈਮ ਦਾ।
ਮੈਡਮ ਪੂਨਮ ਦਾ। ਕਿਸ ਤਰ੍ਹਾਂ ਉਹ ਟੀਚ ਕਰਾਉਂਦੇ ਨੇ, ਕਿਸ ਤਰ੍ਹਾਂ ਰਿਐਕਟ ਕਰਦੇ ਹੋ?
ਬਹੁਤ ਵਧੀਆ ਇੱਥੇ ਮੈਮ ਟੀਚ ਕਰਵਾਉਂਦੇ ਨੇ ਤੇ ਮੈਂ ਉਹਨਾਂ ਦਾ ਰੋਲ ਪਲੇ ਕੀਤਾ, ਮੈਨੂੰ ਬਹੁਤ ਖੁਸ਼ੀ ਹੋਣ ਡਈ, ਮਤਲਬ ਬਹੁਤ ਵਧੀਆ ਅਹਿਸਾਸ ਹੋਣ ਡਿਆ, ਟੀਚਰ ਵਾਲਾ ਇੱਕ ਫੀਲਿੰਗ ਆ ਰਹੀ ਆ।
ਇਹ ਕਿਹੜੀ ਕਲਾਸ ਕਿਹੜੀ ਹੈ?
ਮੇਰੀ 10th ਹੀ ਕਲਾਸ।
ਅੱਛਾ, 10th 'ਚ ਹੀ ਟੀਚਰ ਵਾਲੀ ਤੁਸੀਂ ਫੀਲ ਹੈ। ਚਲੋ ਚੰਗੀ ਗੱਲ ਹੈ ਕਿ ਤੁਸੀਂ ਜੇ ਫੀਲ ਲਓਗੇ ਤੇ ਆਪਾਂ ਉਸ ਮੁਕਾਮ ਤੇ ਪਹੁੰਚ ਵੀ ਸਕਦੇ ਹਾਂ।
ਹਾਂਜੀ।
ਹਾਂਜੀ ਬੱਚੇ, ਕੀ ਨਾਮ?
ਮਹਿਕਪ੍ਰੀਤ ਕੌਰ।
ਕਿਹੜੀ ਕਲਾਸ ਹੈ?
10th B.
ਤੇ ਤੁਸੀਂ ਕਿਹੜਾ ਰੋਲ ਪਲੇ ਅਦਾ ਕੀਤਾ?
ਮਿਸ ਅਮਨ ਮੈਮ।
ਮੈਡਮ ਅਮਨ, ਉਹ ਕਿਹੜੇ ਸਬਜੈਕਟ ਦੇ ਨੇ?
ਮੈਥਸ।
ਤੇ ਤੁਸੀਂ ਵੀ ਉਸ ਤਰ੍ਹਾਂ ਹੀ ਰੋਲ ਅਦਾ ਕੀਤਾ?
Yes sir.
Rupinder Kaur.
ਤੁਹਾਡਾ ਨਾਂ ਰੁਪਿੰਦਰ ਕੌਰ ਹੈ ਕਿ ਮੈਡਮ ਦਾ?
ਨਹੀਂ, ਮੈਮ ਦਾ ਨਾਮ ਕੁਲਜੀਤ ਮੈਮ ਹੈ।
ਉਹ ਕਿਹੜੇ ਸਬਜੈਕਟ ਦੇ ਟੀਚਰ?
ਉਹ ਪੰਜਾਬੀ ਪੜ੍ਹਾਉਂਦੇ ਆ ਤੇ ਉੱਥੇ ਆਫਿਸ ਦੇ ਬਾਹਰ ਬੈਠਦੇ ਆ, ਉਹਨਾਂ ਦੇ ਲਾਗੇ ਬੈਠੇ ਆਪਾਂ ਸਵੇਰ ਦੇ। ਤੇ ਮੈਮ ਵਾਂਗੂ ਜਿਸ ਤਰ੍ਹਾਂ ਮੈਮ ਪੀਰੀਅਡ ਲਗਾਉਣ ਜਾਂਦੇ ਆ, ਉਸ ਤਰ੍ਹਾਂ ਸੇਮ।
ਮੇਰਾ ਨਾਮ ਪਲਵਿੰਦਰ ਕੌਰ। ਅਮਨਪ੍ਰੀਤ ਮੈਮ, ਮੈਂ ਮੈਮ ਪੰਜਾਬੀ ਟੀਚ ਕਰਾਉਂਦੇ, ਬਹੁਤ ਵਧੀਆ ਟੀਚਰ ਹੈ ਤੇ ਉਹਨਾਂ ਦਾ ਬਿਹੇਵੀਅਰ ਵੀ ਬਹੁਤ ਵਧੀਆ ਹੈ। So happy Teachers Day.
Welcome to Government Girls Senior Secondary School. My name is Arshdeep Kaur from plus 2 class. I am NCC students. So ਅੱਜ Teacher's Day ਆ, ਸੋ ਸਭ ਨੂੰ ਮੇਰੇ ਵੱਲੋਂ Teacher's Day ਦੀਆਂ ਬਹੁਤ-ਬਹੁਤ ਮੁਬਾਰਕ। ਸੋ Teacher's Day, ਇੱਕ Teacher's Day ਜਿਹੜਾ ਹੁੰਦਾ ਆ, ਮੋਸਟ ਇੰਪੋਰਟੈਂਟ ਡੇ ਹੁੰਦਾ ਆ ਟੀਚਰਸ ਦੀ ਲਾਈਫ ਦਾ। ਸਰ, ਜਿਹੜਾ Teacher's Day ਹੁੰਦਾ ਆ, ਸਕੂਲ ਵਿੱਚ ਸਾਡੇ ਟੀਚਰਸ ਜਿਹੜੇ ਆ ਉਹ ਸਾਡੇ ਪੇਰੈਂਟਸ ਵਾਂਗ ਰਹਿੰਦੇ ਆ ਸਾਡੇ ਨਾਲ। ਘਰ ਵਿੱਚ ਸਾਡੇ ਪੇਰੈਂਟਸ ਭਾਵੇਂ ਸਾਡੇ ਪੇਰੈਂਟਸ ਮਾਤਾ ਪਿਤਾ ਆਪਣੇ ਪਰਸਨਲ ਪੇਰੈਂਟਸ ਆ, ਬਟ ਸਕੂਲ ਵਿੱਚ ਸਾਡੇ ਪੇਰੈਂਟਸ ਜਿਹੜੇ ਆ ਉਹ ਟੀਚਰਸ ਹੁੰਦੇ ਆ। ਸੋ ਆਲ ਟੀਚਰਸ ਨੂੰ ਮੇਰੇ ਵੱਲੋਂ happy Teachers Day. Thank you.
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਜਸ ਕੌਰ ਹੈ। ਮੈਂ ਦੀਪ ਮੈਮ ਦਾ ਰੋਲ ਪਲੇ ਕੀਤਾ ਹੈ। ਉਹ ਸਾਨੂੰ ਐਜੂਕੇਸ਼ਨ ਬਾਰੇ ਦੱਸਦੇ ਆ, ਫਿਜ਼ੀਕਲ ਐਜੂਕੇਸ਼ਨ ਬਾਰੇ ਦੱਸਦੇ ਆ, ਸਾਨੂੰ ਖੇਡਾਂ ਦੇ ਮੈਦਾਨ ਵਿੱਚ ਲੈ ਕੇ ਜਾਂਦੇ ਆ, ਸਾਡੀ ਪੋਜੀਸ਼ਨ ਲਿਆਉਣ 'ਚ ਬਹੁਤ ਮਦਦ ਕਰਦੇ ਆ। Thank you.
Good morning to all. My name is Palakpreet Kaur ਤੇ ਮੈਂ ਨਵਦੀਪ ਮੈਮ ਦਾ ਰੋਲ ਪਲੇ ਕੀਤਾ ਵਾ, ਲੈਕਚਰਰ ਆ ਕੈਮਿਸਟਰੀ ਦੇ ਤੇ ਉਹ ਵੀ ਸਾਡੇ ਵੱਲ ਬਹੁਤ ਧਿਆਨ ਦਿੰਦੇ, ਮਤਲਬ ਸਾਡੇ ਇੰਚਾਰਜ ਮੈਮ ਆ ਤੇ ਲਾਈਕ ਕਿਵੇਂ ਕਦੀ ਕਦੇ ਸਾਡੇ ਡਾਕੂਮੈਂਟਸ ਵਗੈਰਾ ਕੰਪਲੀਟ ਨਹੀਂ ਹੁੰਦੇ, ਸਕਾਲਰਸ਼ਿਪਸ ਲੱਗਦੀਆਂ ਜਿੱਥੇ ਇੱਥੇ SCBC ਬੱਚਿਆਂ ਦੀਆਂ, ਉਹਨਾਂ ਦੇ ਵਿੱਚ ਉਹਨਾਂ ਦਾ ਬਹੁਤ ਸਹਿਯੋਗ ਆ ਕਿ ਬੱਚਿਆਂ ਨੂੰ ਪਹਿਲਾਂ ਕਹਿਣਾ ਕਿ ਆਪਣੇ ਡਾਕੂਮੈਂਟਸ ਲਿਆਓ, ਕੰਪਲੀਟ ਕਰੋ ਤੇ ਹੋਰ ਬਹੁਤ ਵਧੀਆ ਗਾਈਡ ਕਰਦੇ ਆ।
ਵਧੀਆ ਗਾਈਡ ਕਰਦੇ। ਤੇ ਉਹ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੋ ਟੀਚਰਸ ਨੂੰ, ਆਪਣੇ ਬੱਚਿਆਂ ਨੂੰ ਕੋਈ ਮੈਸੇਜ?
ਇਹੋ ਹੀ ਕਿ ਬੱਚਿਆਂ ਨੂੰ ਇਹੋ ਮੈਸੇਜ ਕਿ ਆਪਣੇ ਪੇਰੈਂਟਸ ਦੀ ਤਰ੍ਹਾਂ ਆਪਣੇ ਟੀਚਰਸ ਦੀ ਵੀ ਰਿਸਪੈਕਟ ਕਰੋ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਫਤਿਹਗੜ ਚੂੜੀਆਂ ਦੇ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਜੀ, ਅੱਜ ਟੀਚਰਸ ਡੇ ਤੇ ਗੱਲਬਾਤ ਕਰਦੇ ਹਾਂ।
ਪਹਿਲਾਂ ਤੇ ਮੇਰੇ ਵੱਲੋਂ ਜੀ ਸਮੂਹ ਅਧਿਆਪਕ ਵਰਗ, ਜਿਹੜੇ ਕਿ ਰਾਸ਼ਟਰ ਨਿਰਮਾਤਾ ਨੇ, ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ। ਵੈਸੇ ਤੇ ਅਸੀਂ ਹਰ ਰੋਜ਼ ਹਰ ਇੱਕ ਕੋਲੋਂ ਸਿੱਖਦੇ ਹਾਂ, ਹਰ ਬੱਚੇ ਕੋਲੋਂ ਵੀ ਸਿੱਖਦੇ ਹਾਂ, ਆਪਣੇ ਸਾਥੀਆਂ ਕੋਲੋਂ ਵੀ ਸਿੱਖਦੇ ਹਾਂ, ਆਪਣੇ ਮਾਤਾ ਪਿਤਾ ਕੋਲੋਂ ਵੀ ਸਿੱਖਦੇ ਹਾਂ। ਹਰ ਉਹ ਇਨਸਾਨ ਜਿਹੜਾ ਕਿ ਸਾਨੂੰ ਕੁਛ ਸਿਖਾਵੇ, ਜਿਹਦੇ ਕੋਲੋਂ ਅਸੀਂ ਸਿੱਖੀਏ, ਜ਼ਿੰਦਗੀ ਜੀਣ ਦੀ ਜਾਚ ਸਿੱਖੀਏ, ਉਹ ਸਾਡੇ ਵਾਸਤੇ ਟੀਚਰ ਹੈ। ਅੱਜ ਦੇ ਦਿਨ ਦਾ ਸਮਰਪਿਤ ਹੈ ਉਹਨਾਂ ਸਾਰੇ ਅਧਿਆਪਕਾਂ ਨੂੰ, ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਜਿਹੜੇ ਕਿ ਇਸ ਪ੍ਰੋਫੈਸ਼ਨ ਨੂੰ ਸਮਰਪਿਤ ਨੇ। ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਅਧਿਆਪਕ ਉਹ ਸ਼ਖਸੀਅਤ ਹੈ ਜਿਹੜਾ ਕਿ ਮਾਤਾ ਪਿਤਾ ਤੋਂ ਬਾਅਦ ਖੁਸ਼ ਹੁੰਦਾ ਹੈ ਬੱਚੇ ਦੀ ਤਰੱਕੀ ਦੇਖ ਕੇ। ਇਹ ਉਹ ਮਲਾਹ ਦੀ ਤਰ੍ਹਾਂ ਹੈ ਜਿਹੜਾ ਕਿ ਖੁਦ ਉੱਥੇ ਹੀ ਰਹਿੰਦਾ ਹੈ ਪਰ ਬੱਚਿਆਂ ਨੂੰ ਪਾਰ ਲਗਾਉਂਦਾ ਹੈ। ਉਹ ਆਪਣੀ ਲਾਈਫ ਦੇ ਵਿੱਚ ਅਨੇਕਾਂ ਹੀ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਦਾ ਹੈ। ਉਹਦੀ ਸੋਚ ਤੇ, ਉਹਦੀ ਸ਼ਖਸੀਅਤ ਤੇ ਡਿਪੈਂਡ ਕਰਦਾ ਹੈ, ਉਹ ਵਿਨਾਸ਼ ਵੀ ਲਿਆ ਸਕਦਾ ਹੈ ਔਰ ਵਿਕਾਸ ਵੀ ਕਰ ਸਕਦਾ ਹੈ। ਸਮੂਹ ਅਧਿਆਪਕ ਵਰਗ, ਵੈਸੇ ਤੇ ਹਰ ਰੋਜ਼ ਹੀ ਇਹਨਾਂ ਦਾ ਸਨਮਾਨ ਹੋਣਾ ਚਾਹੀਦਾ ਹੈ, ਪਰ ਅੱਜ ਦਾ ਦਿਨ ਖਾਸ ਤੌਰ ਤੇ ਹੈ ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ, ਅਧਿਆਪਕਾਂ ਨੂੰ ਸਮਰਪਿਤ। ਅੱਜ ਸਾਡੇ ਸੰਸਥਾ ਦੇ ਵਿੱਚ ਵੀ ਵਿਦਿਆਰਥਣਾਂ ਨੇ ਸਰਪ੍ਰਾਈਜ਼ ਪਲਾਨ ਕੀਤਾ ਸਾਰਿਆਂ ਵਾਸਤੇ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਵੇਰੇ ਆਪਣਾ ਅਧਿਆਪਕ ਦਿਵਸ ਮਨਾਇਆ, ਟੀਚਰਸ ਵਾਸਤੇ ਗੇਮਸ ਅਰੇਂਜ ਕੀਤੀਆਂ, ਕੇਕ ਦਾ ਪ੍ਰਬੰਧ ਕੀਤਾ ਹੈ। ਬੱਚਿਆਂ ਨੇ ਸਾਰੀਆਂ ਕਲਾਸਿਸ ਨੂੰ ਮੈਨੇਜ ਕਰਨ ਦਾ ਖੁਦ ਆਪਣਾ ਕਰ ਰਹੇ ਨੇ। ਅੱਜ ਉਹਨਾਂ ਨੇ ਕਿਹਾ ਕਿ ਕੋਈ ਕਿਸੇ ਦਾ ਰੋਲ ਪਲੇ ਕਰ ਰਿਹਾ ਹੈ, ਬੱਚੇ ਮੇਰਾ ਵੀ ਰੋਲ ਪਲੇ ਕਰ ਰਹੇ ਹੈ। ਸ਼ਾਮ ਨੂੰ ਟੀਚਰਸ ਐਜ਼ ਜੱਜਿਸ ਜਾਣਗੇ। ਦੁਪਹਿਰ ਤੋਂ ਬਾਅਦ ਜਿਹੜੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਆਪਣੀਆਂ ਕਲਾਸਿਸ ਨੂੰ ਕੰਟਰੋਲ ਕਰ ਸਕਣਗੇ, ਕੀਤਾ ਹੋਏਗਾ, ਉਹਨਾਂ ਨੂੰ ਕੱਲ੍ਹ ਮਾਰਨਿੰਗ ਦੀ ਅਸੈਂਬਲੀ ਦੇ ਵਿੱਚ ਅਸੀਂ ਆਨਰ ਕਰਾਂਗੇ। ਸੋ ਇਹ ਸਾਰੇ ਉਪਰਾਲੇ ਵਾਸਤੇ ਸਾਰੇ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਮੇਰੇ ਵੱਲੋਂ ਸਾਰੀਆਂ ਸ਼ਖਸੀਅਤਾਂ ਨੂੰ, ਸਾਰੇ ਅਧਿਆਪਕ ਵਰਗ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਸ਼ੁਭਕਾਮਨਾਵਾਂ। ਧੰਨਵਾਦ ਜੀ।
ਸਾਡੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਸ ਦੇ ਟੀਚਰਸ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਕਹਿੰਦੇ ਅੱਜ ਟੀਚਰਸ ਡੇ?
ਅੱਜ 5 ਸਤੰਬਰ ਦਾ ਦਿਨ ਜਿਹੜਾ ਏ, ਇਹ ਇੱਕ ਕਹਿ ਲਓ ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਦੀ ਵਿਕਾਸ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ ਉਹਦੇ ਅਧਿਆਪਕ ਦਾ। ਇਹ ਦਿਨ ਸਮਰਪਿਤ ਅੱਜ ਉਹਨਾਂ ਸਾਰੇ ਅਧਿਆਪਕਾਂ ਦੇ ਪ੍ਰਤੀ ਆਪਣਾ ਆਭਾਰ ਪ੍ਰਗਟ ਕਰਨ ਦਾ, ਆਪਣੀ ਕਹਿ ਲਓ ਕਿ ਆਪਣੀਆਂ ਮਨ ਦੀਆਂ ਭਾਵਨਾਵਾਂ ਪ੍ਰਗਟ ਕਰਨ ਦਾ, ਜਿਨ੍ਹਾਂ ਨੇ ਸਾਡੇ ਜੀਵਨ ਨੂੰ ਇੱਕ ਨਵੀਂ ਸੇਧ ਦਿੱਤੀ, ਸਾਡੀ ਸਰਬਪੱਖੀ ਵਿਕਾਸ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਲੇ ਕੀਤਾ। ਔਰ ਅੱਜ ਦਾ ਇਹ ਦਿਹਾੜਾ, ਅਸੀਂ ਵੀ ਇੱਕ ਟੀਚਰ ਆ, ਇੱਕ ਬੜੇ ਮਾਣ ਵਾਲੀ ਗੱਲ ਹੈ, ਪਰਮਾਤਮਾ ਨੇ ਸਾਨੂੰ ਇਹ ਅਹੁਦਾ ਬਖਸ਼ਿਆ ਹੈ ਕਿ ਅਸੀਂ ਵੀ ਜਿਹੜੇ ਆ ਆਪਣੇ ਗੁਰੂਆਂ ਤੋਂ ਜੋ ਸਿੱਖਿਆ ਲਈ ਆ, ਉਹ ਸਾਰੀ ਸਿੱਖਿਆ ਜਿਹੜੀ ਆ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ, ਆਪਣੇ ਵਿਦਿਆਰਥੀਆਂ ਨੂੰ, ਇਹਨਾਂ ਸਾਰਿਆਂ ਨੂੰ ਗਿਆਨ ਵੰਡੀਏ, ਜਿਹੜਾ ਗਿਆਨ ਅਸੀਂ ਪ੍ਰਾਪਤ ਕੀਤਾ ਹੈ, ਤੇ ਇਹਨਾਂ ਨੂੰ ਇੱਕ ਚੰਗੇ ਇਨਸਾਨ ਬਣਾਉਣ ਦੇ ਵਿੱਚ ਇਹਨਾਂ ਦੀ ਮਦਦ ਕਰੀਏ, ਤਾਂ ਜੋ ਇਹ ਵੀ ਜਿਹੜਾ ਇਹ ਜਿਸ ਤਰ੍ਹਾਂ ਅਸੀਂ ਆਪਣੇ ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ, ਇਸ ਮੁਕਾਮ ਦੇ ਉੱਤੇ ਪਹੁੰਚ ਕੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਰੇ ਵਿਦਿਆਰਥੀ ਜਿਹੜੇ ਨੇ, ਇਸ ਜੋ ਵੀ ਇੱਥੋਂ ਸਕੂਲ ਤੋਂ, ਸੰਸਥਾ ਤੋਂ ਜੋ ਵੀ ਸਿੱਖਦੇ ਨੇ, ਉਹਨੂੰ ਦੂਜਿਆਂ ਤੱਕ ਪਹੁੰਚਾਉਣ ਔਰ ਸਾਡਾ ਨਾਮ ਰੋਸ਼ਨ ਕਰਨ ਔਰ ਤਰੱਕੀਆਂ ਮਾਣਨ। Thank you.
ਕੀ ਕਹਿੰਦੇ ਆ?
ਹਾਂਜੀ, ਅੱਜ ਦੇ ਇਸ ਟੀਚਰਸ ਡੇ ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਮੈਮ ਨੇ ਪਹਿਲਾਂ ਹੀ ਦੱਸਿਆ ਵੈ ਕਿ ਜਿਸ ਤਰ੍ਹਾਂ ਸਾਡੇ ਟੀਚਰ ਸਾਡੇ ਤੇ ਮਾਣ ਮਹਿਸੂਸ ਕਰਦੇ ਸੀਗੇ, ਹੈ ਨਾ, ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਾਡੇ ਤੋਂ ਵੀ ਅੱਗੇ ਜਾਣ। ਇੱਕ ਸਿਰਫ ਅਧਿਆਪਕ ਤੇ ਇੱਕ ਮਾਂ ਬਾਪ ਹੀ ਹੁੰਦੇ ਨੇ ਜਿਹੜੇ ਬੱਚਿਆਂ ਤੋਂ ਇਹ ਉਮੀਦ ਕਰਦੇ ਨੇ ਕਿ ਉਹਨਾਂ ਦੇ ਬੱਚੇ ਉਹਨਾਂ ਤੋਂ ਵੀ ਅੱਗੇ ਜਾਣ। ਤੇ ਇਸ ਦਿਨ ਅਸੀਂ ਆਪਣੇ ਪ੍ਰਿੰਸੀਪਲ ਮੈਮ ਵੱਲੋਂ, ਸਾਰੇ ਸਟਾਫ ਵੱਲੋਂ ਸਾਰਿਆਂ ਨੂੰ ਟੀਚਰਸ ਡੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। Thank you ਜੀ।
ਆਪਾਂ ਅੱਜ ਟੀਚਰ ਡੇ ਤੇ ਪਹੁੰਚੇ ਹਾਂ ਹੁਣ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਫਤਿਹਗੜ ਚੂੜੀਆਂ, ਜਿਹਦੇ ਸਾਡੇ ਨਾਲ ਮੌਜੂਦ ਨੇ ਅਧਿਆਪਕ ਬਾਬਾ ਰਜਿੰਦਰ ਸਿੰਘ ਜੀ। ਗੱਲਬਾਤ ਕਰਦੇ ਹਾਂ ਜੀ। ਅੱਜ ਅਧਿਆਪਕ ਡੇ ਆ ਜੀ, ਕਿਸ ਤਰ੍ਹਾਂ ਦੇਖਦੇ ਆ?
ਬਹੁਤ ਬਹੁਤ ਮੁਬਾਰਕ ਹੋਵੇ ਤੁਹਾਨੂੰ ਵੀ, ਸਾਡੇ ਆਪਣੇ ਸਾਰੇ ਦੇਸ਼ ਵਾਸੀਆਂ ਨੂੰ, ਕਿਉਂਕਿ ਅਧਿਆਪਕਾਂ ਦੀ ਜਿਹੜੀ ਦੇਣ ਆ, ਸਾਡਾ ਹਿੰਦੁਸਤਾਨ ਪਰੰਪਰਾਗਤ ਤੌਰ 'ਤੇ, ਪੁਰਾਤਨ ਤੌਰ 'ਤੇ ਬੜੇ ਬੜੇ ਵੱਡੇ ਇੱਥੇ ਗੁਰੂ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਇਹੋ ਜਿਹੀਆਂ ਸੇਧਾਂ ਦਿੱਤੀਆਂ ਨੇ ਜਿਹਦੇ ਕਰਕੇ ਹਿੰਦੁਸਤਾਨ ਦੇ ਲੋਕ ਇੰਨੀ ਵਸੋਂ ਹੋਣ ਦੇ ਬਾਵਜੂਦ ਵੀ ਸੁਖੀ ਰਹਿ ਰਹੇ ਆ। ਅਤੇ ਇਹ ਦਿਨ ਸਾਡੇ ਦੇਸ਼ ਵਾਸਤੇ ਬਹੁਤ ਮਹੱਤਵਪੂਰਨ ਆ, ਕਿਉਂਕਿ ਇੱਥੇ ਬੜੇ ਮਹਾਂਪੁਰਸ਼ ਹੋਏ ਆ ਜਿਨ੍ਹਾਂ ਨੇ ਸਾਡੇ ਦੇਸ਼ ਦੇ ਲੋਕਾਂ ਨੂੰ ਸੇਧਾਂ ਦਿੱਤੀਆਂ, ਅਤੇ ਜਿਹੜੇ ਅਸੀਂ ਲਾਸਟ ਜਿਨ੍ਹਾਂ ਦਾ ਦਿਨ ਮਨਾਉਂਦੇ ਹਾਂ, ਉਹ ਸਾਡੇ ਦੇਸ਼ ਦੇ ਇੱਕ ਮਹਾਨ ਪੁਰਸ਼ ਨੇ ਜਿਨ੍ਹਾਂ ਨੇ ਆਪਣੇ ਜਨਮ ਦਿਨ ਨੂੰ ਟੀਚਰਾਂ ਨੂੰ ਡੋਨੇਟ ਕੀਤਾ। ਉਹਨਾਂ ਵਾਸਤੇ ਵੀ ਅਸੀਂ ਬੜੇ ਧੰਨਵਾਦੀ ਹਾਂ। ਤੁਹਾਡਾ ਵੀ ਬੜਾ ਧੰਨਵਾਦ ਹੈ, ਤੁਸੀਂ ਸਾਨੂੰ ਮਾਣ ਦੇਣ ਵਾਸਤੇ ਆਏ ਜੋ।
ਅੱਜ ਦੇ ਸਾਡੇ ਜਿਹੜੇ ਅਧਿਆਪਕ ਦਿਵਸ ਉੱਤੇ ਸਮੁੱਚੇ ਸਿੱਖਿਆ ਜਗਤ ਨਾਲ ਜੁੜੇ ਸਾਡੇ ਅਧਿਆਪਕ ਸਾਥੀ, ਸਾਡੇ ਸਿੱਖਿਆ ਅਧਿਕਾਰੀ, ਸਾਰਿਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਦਿਨ, ਜਿਸ ਤਰ੍ਹਾਂ ਆਪ ਸਭ ਨੂੰ ਪਤਾ ਵਾ ਕਿ ਡਾਕਟਰ ਰਾਧਾ ਕ੍ਰਿਸ਼ਨ ਜੀ ਦੇ ਜਨਮ ਦਿਨ ਦੇ ਆਧਾਰ ਦੇ ਉੱਤੇ, ਜਨਮ ਦਿਨ ਦੇ ਬੇਸ ਉੱਤੇ ਅੱਜ ਦਾ ਦਿਨ ਜਿਹੜਾ ਵਾ 5 ਸਤੰਬਰ ਜਿਹੜਾ ਉਹ ਮਨਾਇਆ ਜਾਂਦਾ ਹੈ। ਸੋ ਸਮੁੱਚੇ ਜਿੰਨੇ ਸਾਡੇ 77 ਅਧਿਆਪਕ ਜਿਹੜੇ ਨੇ ਪੂਰੇ ਪੰਜਾਬ ਦੇ ਸਟੇਟ ਲੈਵਲ ਤੇ, ਅੱਜ ਉਹਨਾਂ ਨੂੰ ਵੀ ਸਟੇਟ ਅਵਾਰਡ ਨਾਲ ਨਵਾਜਿਆ ਜਾ ਰਿਹਾ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਪੈਸ਼ਲੀ ਸਾਡੇ ਪੰਜ ਜਿਹੜੇ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ, ਗੁਰਦਾਸਪੁਰ ਜ਼ਿਲ੍ਹੇ ਨਾਲ ਅਧਿਆਪਕ ਸਾਥੀ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਨੂੰ ਵੀ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਔਰ ਸਮੁੱਚਾ ਅਧਿਆਪਕ ਵਰਗ ਨੂੰ ਇਹ ਮੈਸੇਜ ਹੈ ਕਿ ਇਸ ਤਰ੍ਹਾਂ ਹੀ ਅਸੀਂ ਵਿਦਿਆਰਥੀਆਂ ਨੂੰ ਵਧੀਆ ਤੋਂ ਵਧੀਆ ਸਿੱਖਿਆ ਮੁਹੱਈਆ ਕਰਾਈਏ, ਤਾਂ ਕਿ ਇਹ ਸਾਡਾ ਪੰਜਾਬ, ਸਾਡਾ ਭਾਰਤ ਵੱਧ ਤੋਂ ਵੱਧ ਇਹ ਸਾਡੇ ਕੋਲ, ਅਸੀਂ ਇਹਨਾਂ ਦੀ ਸਿਰਜਣਹਾਰੇ ਹਾਂ। ਮਾਂ ਪਿਓ ਤੋਂ ਬਾਅਦ ਸਾਡੀ ਟਰਨ ਹੈ, ਸਾਡੇ ਕੋਲ ਬੱਚੇ ਆਉਂਦੇ ਨੇ। ਇਹ ਕੱਚੀ ਮਿੱਟੀ, ਅਸੀਂ ਇਹਨਾਂ ਨੂੰ ਸਵਾਰਨਾ ਵਾ ਔਰ ਇਹ ਦੇਸ਼ ਦੇ ਸਿਰਜਣਹਾਰੇ ਨੇ। ਕੱਲ੍ਹ ਨੂੰ ਇਹਨਾਂ ਨੇ ਪੋਲੀਟੀਸ਼ੀਅਨ, ਇਹਨਾਂ ਨੇ ਡਾਕਟਰ, ਇਹਨਾਂ ਨੇ ਇੰਜੀਨੀਅਰ ਬਣਨਾ ਹੈ, ਤਾਂ ਕਿ ਵਧੀਆ ਸਮਾਜ ਦੀ ਇਹ ਸਿਰਜਣਾ ਕਰ ਸਕਣ। Thank you.
ਹਾਂਜੀ ਬੱਟ ਸਾਹਿਬ, ਬੱਚਿਆਂ ਲਈ ਕੋਈ ਮੈਸੇਜ ਜੀ ਅੱਜ?
ਹਾਂਜੀ, ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਅੱਜ ਅਧਿਆਪਕ ਦਿਵਸ 'ਤੇ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਫਿਰ ਜਿਹੜਾ ਅਧਿਆਪਕ ਦਿਵਸ ਆ, ਅਧਿਆਪਕ ਜਿਹੜਾ ਆ ਗੁਰੂ ਆ ਸਾਰਿਆਂ ਦਾ। ਗੁਰੂ ਜਿਹੜਾ ਆ ਹਰ ਇੱਕ ਨੂੰ ਸਿੱਖਿਆ ਦਿੰਦਾ ਆ। ਇਹਦੀ ਸਿੱਖਿਆ ਜਿਹੜੀ ਆ ਸਮਾਜ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਂਦੀ ਆ। ਇਸ ਲਈ ਜਿਹੜਾ ਅਧਿਆਪਕ ਆ, ਉਹਦਾ ਬਹੁਤ ਹੀ ਵਧੀਆ ਜਿਹੜਾ ਆ ਰੋਲ ਆ ਸਮਾਜ ਨੂੰ ਚੰਗਾ ਕਰਨ ਦੇ ਵਿੱਚ, ਬੱਚਿਆਂ ਦਾ ਜਿਹੜਾ ਭਵਿੱਖ ਨਿਖਾਰਨ ਦੇ ਵਿੱਚ। ਤੇ ਮੈਂ ਅਧਿਆਪਕ ਦਿਵਸ 'ਤੇ ਇੱਕ ਵਾਰੀ ਸਾਰੇ ਅਧਿਆਪਕ ਸਾਥੀਆਂ ਨੂੰ, ਜਿੰਨੇ ਵੀ ਸਾਡੇ ਦੇਸ਼ ਵਿੱਚ ਨੇ, ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਧੰਨਵਾਦ ਬਾਠ ਸਾਹਿਬ।
ਬਾਠ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਸਕੂਲ ਅੱਜ ਆਏ ਜੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਮੂਹ ਅਧਿਆਪਕ ਵਰਗ ਨੂੰ ਅੱਜ ਦੇ ਦਿਨ ਤੇ ਬਹੁਤ-ਬਹੁਤ ਵਧਾਈ ਦਿੰਦਾ। ਜਿਵੇਂ ਕਿ ਅਸੀਂ ਜਾਣਦੇ ਕਿ ਭਾਰਤ ਦੇ ਦੂਸਰੇ ਰਾਸ਼ਟਰਪਤੀ ਔਰ ਪਹਿਲੇ ਉਪ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨਨ ਜੀ, ਜਿਹੜੇ ਕਿ ਬਹੁਤ ਹੀ ਵੱਡੇ ਵਿਦਵਾਨ ਸੀ, ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਸਾਰੇ ਅਧਿਆਪਕਾਂ ਦੇ ਸਤਿਕਾਰ ਦੇ ਲਈ ਆਪਾਂ ਜਿਹੜਾ ਵਾ ਅੱਜ ਦਾ ਦਿਵਸ ਮਨਾਉਂਦੇ ਆ ਅਧਿਆਪਕਾਂ ਦੇ ਸਤਿਕਾਰ ਲਈ। ਔਰ ਅਧਿਆਪਕ ਜਿਹੜਾ ਵਾ, ਅਸੀਂ ਸਵੇਰੇ ਵੀ ਗੱਲ ਕਰ ਰਹੇ ਸੀ ਕਿ ਅਧਿਆਪਕ ਨੂੰ ਇੱਕ ਅਗਰ ਕਾਪੀ ਔਰ ਇੱਕ ਪੈਨਸਲ ਦੇ ਦਿੱਤੀ ਜਾਏ ਤਾਂ ਚੰਗਾ ਸਮਾਜ ਸਿਰਜ ਸਕਦਾ ਵਾ। ਅਧਿਆਪਕ ਦੇ ਉੱਪਰ, ਮੋਢਿਆਂ ਦੇ ਉੱਪਰ ਜਿਹੜੀ ਆ ਬਹੁਤ ਵੱਡੀ ਦੇਸ਼ ਨੂੰ, ਸਮਾਜ ਨੂੰ ਸੰਵਾਰਨ ਦੀ ਜ਼ਿੰਮੇਵਾਰੀ ਹੁੰਦੀ ਆ। ਔਰ ਮੈਂ ਇਸ ਗੱਲ ਨੂੰ ਮਾਣ ਨਾਲ ਕਹਿੰਦਾ ਵਾਂ ਕਿ ਸਾਡੇ ਦੇਸ਼ ਦੇ, ਸਾਡੇ ਸਮਾਜ ਦੇ ਜਿੰਨੇ ਵੀ ਅਧਿਆਪਕ ਨੇ ਆਪਣੇ ਕਿੱਤੇ ਦੇ ਵਿੱਚ ਲੱਗੇ ਹੋਏ, ਉਹ ਇਸ ਡਿਊਟੀ ਨੂੰ ਬਖੂਬੀ ਨਿਭਾ ਰਹੇ ਨੇ। ਸਾਰੇ ਅਧਿਆਪਕ ਸਾਥੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਬਹੁਤ ਬਹੁਤ ਵਧਾਈਆਂ, ਸ਼ੁਭ ਕਾਮਨਾਵਾਂ, ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਸਭ ਅਧਿਆਪਕ ਵਰਗ ਨੂੰ ਇਸ ਸ਼ੁਭ ਪਵਿੱਤਰ ਦਿਹਾੜੇ 'ਤੇ ਬਹੁਤ-ਬਹੁਤ ਵਧਾਈਆਂ। ਇਹ ਦਿਹਾੜਾ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਵੱਲੋਂ ਉਹਨਾਂ ਦੇ ਯੋਗਦਾਨ ਜਿਹੜਾ ਉਹਨਾਂ ਨੇ ਭਾਰਤ ਦੇਸ਼ ਪ੍ਰਤੀ, ਵਿੱਦਿਆ ਦੇ ਪ੍ਰਤੀ ਦਿੱਤਾ ਹੈ, ਉਹਨਾਂ ਦੇ ਜਨਮ ਦਿਨ ਦੀ ਯਾਦ 'ਚ ਟੀਚਰਸ ਡੇ ਮਨਾਇਆ ਜਾਂਦਾ ਹੈ। ਇਸ ਤੋਂ ਬਾਅਦ ਕਈ ਕਹਾਵਤਾਂ ਨੇ ਜੀ, ਪੜ੍ਹਾਈ ਜਿਹੜੀ ਆ ਉਹ ਇੱਕ ਫਰਸ਼ ਤੋਂ ਬੰਦੇ ਨੂੰ ਅਰਸ਼ ਤੱਕ ਲੈ ਜਾਂਦੀ ਆ। ਕਹਿੰਦੇ ਜੀ ਕਾਲਾ ਰੰਗ ਅੰਧ ਵਿਸ਼ਵਾਸੀ ਆ, ਪਰ ਮੈਂ ਨਹੀਂ ਮੰਨਦਾ। ਕਹਿੰਦੇ ਜੀ, "Black is the colour of black board, black is the colour of black board, but it is produced Abdul Kalam and Jonty Rhodes." ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਹਾਂ ਕਿ ਇੱਕ ਨੀਵੇਂ ਲੈਵਲ ਤੋਂ ਉੱਠ ਕੇ ਅਬਦੁਲ ਕਲਾਮ ਵਰਗੇ, ਜੌਂਟੀ ਰੋਡਸ ਵਰਗੇ ਆਪਣੇ ਗੁਰੂਆਂ ਦੀ ਗਾਈਡੈਂਸ ਦੇ ਥੱਲੇ ਬਲੈਕ ਬੋਰਡ ਦੀ ਸਹਾਇਤਾ ਨਾਲ ਆਪਣੇ ਉੱਚਤਮ ਮੁਕਾਮ ਤੇ ਪਹੁੰਚੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਅਧਿਆਪਕਾਂ ਦਾ ਮਾਣ ਕਰਨਾ ਚਾਹੀਦਾ ਹੈ, ਸਭ ਬੱਚਿਆਂ ਨੂੰ, ਤੇ ਉਹਨਾਂ ਦੇ ਕਹੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ ਹੈ ਤਾਂ ਕਿ ਜੋ ਆਪਣੀ ਲਾਈਫ ਉਹ ਸਕਸੈਸਫੁਲ ਬਣਾ ਸਕਣ।
ਕੀ ਨਾਂ ਤੁਹਾਡਾ?
ਮੇਰਾ ਨਾਮ ਅਭਿਸ਼ੇਕ। ਮੇਰੇ ਵੱਲੋਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਟੀਚਰ ਡੇ ਆ ਤੇ ਹਰੇਕ ਸਕੂਲ ਦੇ ਵਿੱਚ ਟੀਚਰ ਡੇ ਮਨਾਇਆ ਜਾਂਦਾ ਹੈ। ਸੋ ਟੀਚਰ ਇੱਕ ਉਹ ਅਧਿਆਪਕ ਨੇ ਸਾਡੇ ਤੇ ਸਾਨੂੰ ਉਹ ਹਰੇਕ ਚੀਜ਼ ਸਿਖਾਉਂਦੇ ਨੇ, ਕਿਉਂਕਿ ਜਦੋਂ ਆਪਾਂ ਪਹਿਲੇ ਫਸਟ ਟਾਈਮ ਸਕੂਲ ਆਏ ਸੀਗੇ, ਆਪਾਂ ਇੱਕ ਕੋਰਾ ਪੰਨਾ ਹੀ ਸੀਗੇ ਤੇ ਉਹਨਾਂ ਨੇ ਸਾਨੂੰ ਸਟਾਰਟਿੰਗ ਤੋਂ ABC ਤੋਂ ਲੈ ਕੇ ਪਲੱਸ 2 ਤੱਕ ਸਾਨੂੰ ਉਹਨਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ, ਹਨਾ। ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਕਿ ਸਾਨੂੰ ਇਹੋ ਜਿਹੇ ਅਧਿਆਪਕ ਮਿਲੇ ਤੇ ਸਾਨੂੰ ਲੱਗਦਾ ਆਪਾਂ ਇੱਕ ਦਿਨ ਸਟਾਰ ਬਣਾਂਗੇ ਤੇ ਆਪਣੇ ਅਧਿਆਪਕ ਦਾ ਤੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਾਂਗੇ। ਧੰਨਵਾਦ।
Very good.
ਅੰਮ੍ਰਿਤਪਾਲ ਸਿੰਘ ਹੈ, ਮੈਂ ਪਲੱਸ 2 ਸੀ ਜਮਾਤ ਦਾ ਵਿਦਿਆਰਥੀ ਹਾਂ। ਮੈਨੂੰ ਬਹੁਤ ਮਾਣ ਮਹਿਸੂਸ ਹੋਣ ਡਿਆ ਵਾ ਕਿ ਸਾਡੇ ਸਕੂਲ ਦੇ ਇੰਨੇ ਪਿਆਰੇ ਅਧਿਆਪਕਾਂ ਨੇ ਸਾਨੂੰ ਮੌਕਾ ਦਿੱਤਾ ਵਾ ਕਿ ਤੁਸੀਂ ਵੀ ਟੀਚਰਸ ਡੇ ਦਾ ਇਸ ਕੰਪੀਟੀਸ਼ਨ 'ਤੇ ਆਪਣਾ ਹਿੱਸਾ ਲਵੋ ਅਤੇ ਇੱਕ ਵਧੀਆ ਟੀਚਰ ਬਣ ਕੇ ਬੱਚੇ ਨੂੰ ਸਟੱਡੀ ਕਰਵਾਓ ਵਗੈਰਾ। ਅਤੇ ਮੈਨੂੰ ਬਹੁਤ ਮਾਣ ਆ ਕਿ ਮੈਂ ਇੱਕ ਦਿਨ ਜ਼ਰੂਰ ਇਹ ਅੱਗੇ ਵੱਧ ਕੇ ਸਟਾਰ ਬਣਾਂਗਾ ਅਤੇ ਟੀਚਰਾਂ ਦਾ ਨਾਮ ਰੋਸ਼ਨ ਕਰਾਂਗਾ।